ਅਗਰ ਰਸਤੇ ਦੇ ਵਿੱਚ ਤੁਹਾਡੇ ਤੋਂ ਵੀ ਕੋਈ ਲਿਫਟ ਮੰਗਦਾ ਹੈ ਤਾਂ ਸਾਵਧਾਨ ਹੋ ਜਾਓ। ਇੱਕ ਸਾਧ ਦੇ ਵੱਲੋਂ ਹਿਪਨੋਟਾਈਜ਼ ਕਰਕੇ ਇੱਕ ਵਿਅਕਤੀ ਦੇ ਨਾਲ ਲੁੱਟ-ਖੋਹ ਕੀਤੀ ਗਈ। ਕਰੀਬ ਪੰਜ ਲੱਖ ਦਾ ਸੋਨਾ ਜਿਹਦਾ- ਜਿਹੜਾ ਆ ਗਾਇਬ ਕਰ ਦਿੱਤਾ ਗਿਆ, ਗੱਲਾਂ ਦੇ ਵਿੱਚ ਉਲਝਾਇਆ ਗਿਆ ਤਾਂ ਉਸ ਤੋਂ ਬਾਅਦ ਤਿੰਨ ਬੰਦਿਆਂ ਦੇ ਗਰੋਹ ਦੇ ਵੱਲੋਂ ਇਸ ਵਿਅਕਤੀ ਨੂੰ ਲੁੱਟਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਲਾਲ ਬੱਤੀ ਹੁੰਦੀ ਹੈ ਤਾਂ ਇੰਨੇ ਦੇ ਵਿੱਚ ਕਾਰ ਸਵਾਰ ਵਿਅਕਤੀ ਤੋਂ ਇੱਕ ਸਾਧ ਆਉਂਦਾ ਹੈ ਤਾਂ ਕਿਸੇ ਜਗ੍ਹਾ ਦਾ ਜਿਹੜਾ ਨਾਮ ਪੁੱਛਦਾ ਹੈ, ਰਸਤਾ ਪੁੱਛਦਾ ਹੈ, ਤਾਂ ਵਿਅਕਤੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਨੂੰ ਨਹੀਂ ਪਤਾ। ਤਾਂ ਇੰਨੇ ਦੇ ਵਿੱਚ ਮੋਟਰਸਾਈਕਲ ਸਵਾਰ ਇੱਕ ਔਰਤ ਤੇ ਇੱਕ ਵਿਅਕਤੀ ਆਉਂਦਾ ਹੈ ਤਾਂ ਇਹਨਾਂ ਦੇ ਵੱਲੋਂ ਉਸ ਸਾਧ ਦੀਆਂ ਤਾਰੀਫਾਂ ਕੀਤੀਆਂ ਗਈਆਂ। ਕਿਹਾ ਗਿਆ ਕਿ ਉਹਨਾਂ ਦੇ ਰਿਸ਼ਤੇ ਦੇ ਵਿੱਚ ਕਿਸੇ ਦੀਆਂ ਜੋ- ਅ, ਦੀਆਂ ਅੱਖਾਂ ਜਿਹੜੀਆਂ ਅੱਖਾਂ ਤੋਂ ਸੱਖਣਾ ਹੋ ਗਿਆ ਸੀ ਤਾਂ ਨਿਗਾਹ ਵਾਪਿਸ ਆ ਗਈ ਸੀ। ਤਾਂ ਇੰਨੇ ਦੇ ਵਿੱਚ ਸਾਧ ਦੀਆਂ ਤਾਰੀਫਾਂ ਜਦੋਂ ਕਰਦੇ ਨੇ ਤਾਂ ਉੱਥੇ ਮੁੜ ਤੋਂ ਸਾਧ ਆ ਜਾਂਦਾ ਹੈ ਤਾਂ ਉਕਤ ਵਿਅਕਤੀ ਨੂੰ ਫਿਰ ਤੋਂ ਅ, ਜਿਹੜਾ ਅੱਗੇ ਜਾ ਕੇ ਛੱਡਣ ਦੀ ਗੱਲ ਆਖੀ ਗਈ ਤਾਂ ਇਹ ਵਿਅਕਤੀ ਕਾਰ ਦੇ ਵਿੱਚ ਉਸ ਸਾਧ ਨੂੰ ਬਿਠਾ ਕੇ ਲਿਜਾਂਦਾ ਹੈ ਤਾਂ ਅੱਗੇ ਜਾ ਕੇ ਰੁਕ ਜਾਂਦੇ ਨੇ ਤੇ ਮੋਟਰਸਾਈਕਲ ਸਵਾਰ ਵੀ ਉੱਥੇ ਪਹੁੰਚ ਜਾਂਦੇ ਨੇ। ਤਾਂ ਇੰਨੇ ਦੇ ਵਿੱਚ ਇਸ ਸ਼ਖਸ ਨੂੰ ਜਿਹੜਾ ਹੈ ਗੱਲਾਂ ਦੇ ਵਿੱਚ ਉਲਝਾਇਆ ਗਿਆ ਤਾਂ ਉਸ ਦਾ ਸੋਨਾ ਉਤਰਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਸੋਨੇ ਦੀ ਜਗ੍ਹਾ ਉਸ ਨੂੰ ਲਪੇਟ ਕੇ ਕੋਈ ਜੜੀ ਬੂਟੀਆਂ ਦੇ ਦਿੱਤੀਆਂ ਜਾਂਦੀਆਂ ਨੇ। ਜਦੋਂ ਉਸ ਨੂੰ ਖੋਲ ਕੇ ਦੇਖਿਆ ਗਿਆ ਤਾਂ ਉਸ ਦੇ ਵਿੱਚ ਜੜੀਆਂ ਬੂਟੀਆਂ ਸਨ, ਨਾ ਹੀ ਉਸ ਦਾ ਸੋਨਾ ਸੀ। ਤਾਂ ਸੋਨਾ ਮਿੰਟਾਂ ਦੇ ਵਿੱਚ ਗਾਇਬ ਕਰਕੇ ਲੈ ਕੇ ਤਾਂ ਦੱਸਿਆ ਜਾ ਰਿਹਾ ਕਿ ਤਿੰਨ ਵਿਅਕਤੀਆਂ ਦਾ ਗਿਰੋਹ ਹੈ ਜਿਨ੍ਹਾਂ ਦੇ ਵੱਲੋਂ ਹਿਪਨੋਟਾਈਜ਼ ਕਰਕੇ ਲੋਕਾਂ ਦੇ ਨਾਲ ਲੁੱਟ-ਖੋਹ ਕੀਤੀ ਜਾਂਦੀ ਹੈ। ਮਾਮਲਾ ਬਠਿੰਡਾ ਦੇ ਹਾਜੀ ਰਤਨ ਚੌਂਕ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇਹ ਜਿਹੜਾ ਘਟਨਾ ਵਾਪਰੀ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤਾਂ ਪੁਲਿਸ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਤਾਂ ਪੀੜਤ ਵਿਅਕਤੀ ਦੇ ਵੱਲੋਂ ਸਾਰਾ ਮਾਮਲਾ ਬਿਆਨ ਕਰਦਿਆਂ ਕਿ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ?
ਹਰੀਸ਼ ਕੁਮਾਰ ਜੈਨ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਮਾਮਲਾ ਸੀ? ਕੀ ਹੋਇਆ?
ਸਰ, ਮੈਂ ਇੱਥੋਂ ਗੱਡੀ ਵਾਸ਼ ਕਰਾਉਣ ਜਾ ਰਿਹਾ ਸੀਗਾ ਹਾਜੀ ਰਤਨ ਚੌਂਕ ਸਾਈਡ ਤੇ। ਉੱਥੇ ਰੈੱਡ ਬੱਤੀ ਹੋਈ ਹੋਈ ਸੀ। ਰੈੱਡ ਬੱਤੀ ਤੇ ਮੈਂ ਰੁਕਿਆ। ਉੱਥੇ ਕੋਈ ਸੰਤ ਦਾ ਬੰਦਾ ਆਇਆ, ਸਰਦਾਰ ਸੀ, ਨੀਲੇ ਕੱਪੜੇ ਪਾਏ ਹੋਏ ਸੀ ਉਹਨੇ, ਤੇ ਮੇਰੀ ਵਿੰਡੋ ਖੜਕਾਈ। ਮੈਂ ਸ਼ੀਸ਼ਾ ਡਾਊਨ ਕੀਤਾ ਤੇ ਮੈਨੂੰ ਕਹਿੰਦਾ, ਫੌਜੀ ਸ਼ਹਿਰ ਬਠਿੰਡਾ ਹੈਗਾ? ਮੈਂ ਕਿਹਾ ਹਾਂਜੀ। ਉਹਨੇ ਮੈਨੂੰ ਪੁੱਛਿਆ, ਕਹਿੰਦਾ ਇੱਥੇ ਕੋਈ ਧੂਰੀ ਵਾਲੇ ਸੰਤ ਦੀ ਜਗ੍ਹਾ ਬਣੀ ਹੋਈ ਹੈ? ਮੈਂ ਕਿਹਾ ਮੈਨੂੰ ਜਾਣਕਾਰੀ ਨਹੀਂ ਹੈ। ਇੰਨੇ ਚ ਗ੍ਰੀਨ ਬੱਤੀ ਹੋ ਗਈ, ਮੈਂ ਅੱਗੇ ਚਲਾ ਗਿਆ। ਅੱਗੇ ਜਾ ਕੇ ਦੇਖਿਆ, ਮੈਂ ਪੈਟਰੋਲ ਪੰਪ ਤੋਂ ਵਾਪਸ ਆਇਆ, ਸਰਵਿਸ ਸੈਂਟਰ ਬੰਦ ਸੀ ਗੱਡੀ ਵਾਸ਼ ਕਰਾਉਣ ਵਾਲਾ। ਉਹ ਵਾਪਸ ਆਇਆ, ਫਿਰ ਮੈਨੂੰ ਰੈੱਡ ਬੱਤੀ ਮਿਲ ਗਈ। ਉੱਥੇ ਰੈੱਡ ਬੱਤੀ ਤੇ ਇੱਕ ਬੰਦਾ, ਇੱਕ ਜਨਾਨੀ ਬਾਈਕ ਦੇ ਉੱਤੇ ਮਿਲੇ ਆ, ਨਾਲ ਉਹਨਾਂ ਦਾ ਬੱਚਾ ਵੀ ਸ਼ਾਇਦ। ਮੈਨੂੰ ਕਹਿੰਦੇ, ਬਾਬਾ ਜੀ ਤੁਹਾਨੂੰ ਕੀ ਪੁੱਛਦੇ ਸੀਗੇ? ਮੈਂ ਕਿਹਾ ਇਸ ਤਰ੍ਹਾਂ ਗੱਲ ਸੀ। ਮੈਂ ਕੋਈ ਗੱਲ ਨਹੀਂ ਹੈ, ਇਹ ਤਾਂ ਬਹੁਤ ਵੱਡੇ ਸੰਤ ਹੈ ਜੀ, ਸਾਡੇ ਕਿਸੇ ਬੰਦੇ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ, ਠੀਕ ਨਹੀਂ ਹੁੰਦੀਆਂ ਸੀ, ਬਾਬਾ ਜੀ ਦਾ ਆਸ਼ੀਰਵਾਦ ਨਾਲ ਠੀਕ ਹੋ ਗਈਆਂ।
ਉਹਨਾਂ ਨੇ ਕਿਹਾ ਸੀਗਾ?
ਹਾਂ, ਉਹਨਾਂ ਨੇ ਕਿਹਾ।
ਅੱਛਾ।
ਤੇ ਕਹਿੰਦੇ ਬਾਅਦ ਦੇ ਵਿੱਚ ਸਾਨੂੰ ਇਹ ਸੰਤ ਲੱਭੇ ਨਹੀਂ, ਹੁਣ ਸਾਡੇ ਨਾਲ ਬੋਲਦੇ ਨਹੀਂ ਹੈ। ਇੱਕ ਦੋ ਮਿੰਟ ਮੈਂ ਗੱਲਾਂ ਕਰਦੇ, ਇਹ ਹੈ ਉਹ ਹੈ, ਬਹੁਤ ਤਾਰੀਫ ਕੀਤੀ ਉਹਦੀ ਬੰਦੇ ਦੀ ਉਹਨਾਂ ਨੇ। ਐਨੇ ਚੋਂ ਬੰਦਾ ਦੁਬਾਰਾ ਫੇਰ ਆ ਗਿਆ ਹੈਂ, ਤੇ ਮੈਨੂੰ ਕਹਿੰਦਾ ਬਾਬਾ ਤੂੰ ਬਹੁਤ ਵਧੀਆ ਬੰਦਾ, ਇਹ ਹੈ ਉਹ ਹੈ। ਤੇ ਉਹਨਾਂ ਨੂੰ ਕਹਿੰਦਾ ਤੂੰ ਭੱਜ ਜਾ, ਤੇਰੇ ਨਾਲ ਗੱਲ ਨਹੀਂ ਕਰਨੀ ਹੈਂ, ਤੁਸੀਂ ਮੇਰੇ ਨਾਲ ਬਹੁਤ ਧੋਖਾ ਕੀਤਾ ਹੈਗਾ ਹੈਂ। ਇੰਝ ਕਰਕੇ ਉਹਨਾਂ ਨੂੰ ਭਜਾਤਾ। ਮੁੜ ਕੇ ਮੈਨੂੰ ਕਹਿੰਦਾ ਬੱਚਾ ਮੈਨੂੰ ਥੋੜਾ ਅੱਗੇ ਤੱਕ ਛੱਡ ਦੇਂਗਾ? ਮੈਂ ਕਿਹਾ ਚੱਲ ਬਾਬਾ ਬਹਿ ਜਾ, ਹੋਰ ਕੀ ਹੈ ਹੈਂ। ਮੁੜ ਕੇ ਰਜਿੰਦਰਾ ਕਾਲਜ ਦੇ ਅੱਗੇ ਟੱਪੇ ਸੀਗੇ, ਕਹਿੰਦਾ ਮੈਨੂੰ ਉੱਥੇ ਸਾਈਡ ਤੇ ਛਾਂਗੀ ਚਲਾ ਦੇ ਬਸ। ਹੂੰ। ਮੈਨੂੰ ਇੱਕ ਪੱਥਰ ਦਿੱਤਾ ਉਹਨੇ ਆਪਣੀ ਜੇਬ ਚੋਂ ਕੱਢ ਕੇ, ਕਹਿੰਦਾ ਮੈਨੂੰ ਦਸ ਰੁਪਏ ਮੈਂ ਉੱਤੇ ਲਪੇਟ ਕੇ ਤੇ ਆਪਣੇ ਘਰੇ ਲੈ ਜੀ ਤੇ ਟੋਵਾ ਦਾ ਹੋ ਜੀ, ਜੋ ਚਾਹੀਦਾ ਸਭ ਮਿਲ ਜੂਗਾ। ਇੰਨੀ ਦੇਰ ਤੋਂ ਦੂਜੇ ਬੰਦੇ ਵੀ ਆ ਗਏ, ਉਹਨੂੰ ਵੀ ਕਹਿੰਦੇ, ਉਹ ਆ ਕੇ ਬਾਬੇ ਤੋਂ ਮਾਫੀ ਮੰਗਣ ਲੱਗ ਗਏ। ਆ ਲੈ ਤੂੰ ਵੀ ਕੀ ਯਾਦ ਰੱਖਿਆ, ਜਾਂ ਤੈਨੂੰ ਮਾਫ ਕੀਤਾ ਤੂੰ ਵੀ ਲੈ ਜਾ। ਉਹਨਾਂ ਤੋਂ ਵੀ ਪੱਥਰ ਦੇ ਦਿੱਤਾ, ਦਸ ਰੁਪਏ ਨੋਟ ਕੇ ਖਾ ਲਿਆ। ਉਦੋਂ ਮੁੜ ਕੇ ਮੈਨੂੰ ਨਹੀਂ ਪਤਾ ਕੀ ਹੋਇਆ ਹੈਂ। ਉੱਥੋਂ ਮੇਰਾ ਅੰਗੂਠੀ ਤੇ ਤੇ ਕਾਗਜ਼ ਦੇ ਦਿੱਤਾ, ਕਹਿੰਦਾ ਇੱਥੇ ਰੱਖ ਲੈ ਸਾਰਾ ਸਮਾਨ ਹੈਂ, ਨਾਲੇ ਆਪਣਾ ਸੋਨਾ ਪਾ ਲੈ ਹੈਂ। ਮੈਂ ਕਿਹਾ ਸੋਨਾ ਨਹੀਂ ਮਿਲਣ ਦਾ ਹੁੰਦਾ ਆ। ਉਦੋਂ ਮੁੜ ਕੇ ਪਤਾ ਪਹਿਲਾਂ ਤਾਂ ਬਾਈਕ ਵਾਲੇ ਨੇ ਆਪਣਾ ਸੋਨਾ ਲਾ ਕੇ ਦੇਤਾ, ਉਹਨੂੰ ਕਾਗਜ਼ ਪੇਟ ਕੇ ਉਹਨੂੰ ਵਾਪਸ ਦੇਤਾ। ਉਹ ਰੁਮਾਲ ਮੰਗਦਾ, ਉਹਨੂੰ ਰੁਮਾਲ ਨਹੀਂ ਦਿੱਤਾ ਗਾ। ਮੁੜ ਕੇ ਮੈਂ- ਮੈਨੂੰ ਕਹਿੰਦਾ ਲਾ ਦੇ, ਮੈਂ ਮੈਂ ਨਹੀਂ ਲਾਂਦਾ ਹੁੰਦਾ ਹੈਂ। ਉਦੋਂ ਮੁੜ ਕੇ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਇੱਕ ਰੁਮਾਲ ਜਿਹਾ ਫੜਾ ਗਿਆ ਹੈਂ। ਮੇਰਾ ਉਹਨਾਂ ਦੇ ਜਾਣ ਸਾਰ ਮੈਂ ਦੇਖਿਆ, ਮੈਨੂੰ ਅੰਗੂਠੀ ਤੇ ਮੇਰਾ ਕੜਾ ਦੋਨੋਂ ਚੀਜ਼ਾਂ ਹੈ ਨਹੀਂ ਸੀ।
ਕੀ ਲੱਗਦਾ ਤੁਹਾਨੂੰ ਵੀ ਕਿਸ ਤਰ੍ਹਾਂ ਦੀ ਹਿਪਨੋਟਾਈਜ਼ ਕੀਤਾ ਵਗੈਰਾ ਕੀ ਕੀਤਾ?
ਕੁਛ ਵੀ ਕੀਤਾ, ਕੁਛ ਨਹੀਂ ਮੈਂ ਜਾਣ ਕਹਿ ਸਕਦਾ ਇਹਦੇ ਬਾਰੇ।
ਕਿੰਨਾ ਸੋਨਾ ਕਿੰਨਾ?
ਪੈਂਤੀ ਗ੍ਰਾਮ ਦਾ ਕੜਾ ਸੀ ਤੇ ਦਸ ਗ੍ਰਾਮ ਦੀ ਰਿੰਗ ਸੀ, ਪੰਤਾਲੀ ਗ੍ਰਾਮ ਸੋਨਾ ਦਾ।
ਕੀਮਤ ਇੱਥੇ ਕਿੰਨੀ ਕੁ ਹੋਈ ਹੈ ਅੰਦਾਜ਼ਾ?
ਕੋਈ ਸਾਢੇ ਚਾਰ ਪੰਜ ਲੱਖ ਰੁਪਏ ਅੰਦਾਜ਼ਾ ਹੋਊ ਅੱਜ ਦੇ ਹਿਸਾਬ ਨਾਲ।
ਪੁਲਿਸ ਆ ਗਈ ਹੁਣ?
ਹਾਂ, ਹੁਣ ਪੁਲਿਸ ਆਈ ਹੈਗੀ ਹੈ ਜੀ, ਉਹਨਾਂ ਨੂੰ ਆਪਦੀ ਮੈਂ ਰਿਪੋਰਟ ਦਿੱਤੀ ਹੈਗੀ ਹੈ, ਉਹਨਾਂ ਦੀ ਕਾਰਵਾਈ ਤਾਂ ਪੁਲਿਸ ਤੇ ਡਿਪੈਂਡ ਹੈ।
ਹਾਂਜੀ, ਮੇਰਾ ਨਾਮ ਸੀਨੀਅਰ ਕਾਂਸਟੇਬਲ ਦਰਸ਼ਨ ਸਿੰਘ ਹੈ ਜੀ ਤੇ ਬੱਸ ਸਟੈਂਡ ਚੌਂਕੀ ਲੱਗੇ ਹੋਏ ਆ ਤੇ ਸਾਨੂੰ ਮਾਮਲਾ ਜੀ ਸਾਨੂੰ ਇੱਕ ਹੁਣੇ ਕੰਟਰੋਲ ਤੋਂ ਫੋਨ ਆਇਆ ਸੀਗਾ ਵੀ ਐਂ ਕਰਕੇ ਮਤਲਬ ਕੋਈ ਉੱਥੇ ਰਜਿੰਦਰਾ ਕਾਲਜ ਕੋਲੇ ਕੋਈ ਅਹ, ਆਪਣਾ ਵਾਰਦਾਤ ਹੋਈ ਹੈ, ਕੋਈ ਕਿਸੇ ਨੇ ਕੋਈ ਸੋਨਾ ਸੋਨਾ ਜਾਂ ਕੋਈ ਉਹਨਾਂ ਦੇ ਮੁੰਦੀ ਮੰਦੀ ਖੋਹੀ ਹੈਗੀ ਤੇ ਉਹ ਮਤਲਬ ਉਹਦੇ ਵਾਸਤੇ ਹੁਣ ਅਸੀਂ ਇਹਨਾਂ ਦੇ ਇਹ ਦੁਕਾਨ ਤੇ ਆਏ ਆ ਨਾ ਤੇ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ।
ਕੀ ਮਾਮਲਾ ਕੀ ਹੋਇਆ?
ਇਹ ਜਿਵੇਂ ਜਿਵੇਂ ਦੱਸਣਗੇ ਸਾਨੂੰ ਉੱਥੇ ਮੌਕੇ ਤੇ ਲੈ ਕੇ ਚੱਲੇ ਆ ਇਹਨਾਂ ਨੂੰ, ਕੈਮਰੇ ਵਗੈਰਾ ਦੇਖਾਂਗੇ, ਜਿਵੇਂ ਵੀ ਕੋਈ ਧਿਆਨ ਚ ਆਇਆ ਉਹ ਤੁਹਾਡੇ ਅੱਗੇ ਦੱਸਾਂਗੇ।
ਕਿੰਨਾ ਸੋਨਾ ਕਿਹਾ ਇਹਨਾਂ ਨੇ, ਕਿਸ ਤਰ੍ਹਾਂ ਕਿਹਾ?
ਇਹਨਾਂ ਦੇ ਇੱਕ ਆਪਣਾ ਦੱਸਦੇ ਆ ਕੜਾ ਦੱਸਦੇ ਆ, ਇੱਕ ਅੰਗੂਠੀ ਦੱਸਦੇ ਆ।
ਕਿਸ ਤਰ੍ਹਾਂ ਦੇ ਸੀ ਬੰਦੇ ਜੇਕਰ?
ਬੰਦੇ ਤਾਂ ਇਹ ਕਹਿੰਦੇ ਜੀ ਇੱਕ ਤਾਂ ਸ- ਆਪਣਾ ਸੀਗਾ ਜਿਵੇਂ ਮਹਾਤਮਾ ਸੰਤ ਟਾਈਪ ਸੀਗਾ ਕੋਈ ਬੰਦਾ, ਉਹਨੇ ਪਹਿਲਾਂ ਇਹਨਾਂ ਨੂੰ ਰੋਕਿਆ, ਉਸ ਤੋਂ ਬਾਅਦ ਕੋਈ ਉਹਦੇ ਨਾਲ ਮੋਟਰਸਾਈਕਲ ਵੀ ਆਏ ਦੋ ਜਾਣੇ, ਲੇਡੀ ਤੇ ਔਰ ਜੈਂਟਸ ਸੀਗਾ, ਨਾਲ ਬੱਚਾ ਵੀ ਸੀਗਾ।
ਹੁਣ ਤੁਹਾਡੇ ਕੋਲ ਕੈਮਰੇ ਕੈਮਰੇ ਨਾਲ ਜਾ ਰਹੇ ਆ?
ਹਾਂਜੀ, ਕੈਮਰੇ ਵੇਖਣ ਜਾ ਰਹੇ ਹਾਂ ਅਸੀਂ, ਮੌਕੇ ਤੇ ਜਾ ਰਹੇ ਹਾਂ ਜੀ।